ਕੁੜੀ ਨੂੰ ਜਖਾਮ ਦੀ ਗੋਸ਼ੀ ਦੇ ਦਵਾਈ ਲੈਣ ਗਏ ਆ। ਅੱਛਾ ਜੀ। ਇਹਨਾਂ ਨੇ ਆ ਕੇ ਮਗਰੋਂ ਨਾਲ ਤਾਂ ਮੈਂ ਕਹਿਣੀ ਤੇ ਮਾਰੇ ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਸ ਡੜੀ ਵੇ ਨੂੰ ਛੜਾ ਤੇ ਇਹ ਅੰਦਰ ਸੀਗੇ। ਅੱਛਾ। ਤੇ ਯਾਰ ਮੈਂ ਕਿਹਨੇ ਮਾਰਿਆ ਕਿਹਨੇ। ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ। ਮਾਰਿਆ ਮਾਰਿਆ ਕਰ। ਪਤਾ ਨਹੀਂ ਇਹ ਕੋਈ ਕਹਦੇ ਕੋਈ ਚੰਗਾ ਨਹੀਂ ਆਖਿਆ ਕੋਈ ਮਾੜਾ ਨਹੀਂ ਆਖਿਆ ਜੀ ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ। ਅੱਛਾ। ਮੈਂ ਤੜਕੇ ਨਿਕਲਣਾ ਅੱਥਨੇ 7 ਵਜੇ ਕੰਮ ਤੇ ਜਾਣਾ। ਕੀ ਦਾ ਕੀ ਦਾ ਕਤਲ ਕੀਤਾਗਾ ਮੇਰੇ ਘਰ ਵਾਲੀ ਜਸ਼ਨਦੀਪ ਕੌਰ ਮੇਰੀ ਗੁੜੀ ਆ ਇੱਕਮਨੂਰ ਸ਼ਰਮਾ ਜੀ ਅੱਛਾ ਤੇ ਮੇਰੇ ਡੈਡ ਨੂੰ ਕਈ ਮੁਲਾਈਕੇ ਪਈ ਸੀ ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ ਉਹਨਾਂ ਨੇ ਛੜਾਤਾ ਜੀ ਅੱਛਾ ਤੁਹਾਡੀ ਲਵ ਮੈਰਿਜ ਸੀ ਹਾਂਜੀ ਬਾਈ ਲਵ ਮੈਰਿਜ ਪੰਜ ਸਾਲ ਹੋ ਗਏ ਜੀ ਅੱਛਾ ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ ਲੜਕੀ ਦੇ ਪਿਤਾ ਹੈ ਜੀ ਤੇ ਨਾਲ ਕੌਣ ਸੀਗਾ ਉਹਨਾਂ ਦਾ ਮੁੰਡਾ ਪਰਪਾਰੀ ਕੀ ਮੰਗ ਕਰਦੇ ਹੋਣ ਬਾਈ ਵੜ ਕੇ ਮੈਨੂੰ ਇਨਸਾਫ ਦਵਾ ਦਿਓ ਮੇਰੀ ਕੋਸ ਮੈਨੂੰ ਇਨਸਾਫ ਹੀ ਨਹੀਂ ਚਾਹੀਦਾ ਮੈਨੂੰ ਇਹ ਚਾਉਂਦੇ ਕਰਦਾ ਮੈਨੂੰ ਕੋਈ ਨਹੀਂ ਚਾਹੀਦਾ ਮੈਂ ਬਾਹਰ ਜਾਣਾ ਸੀ ਮੈਂ ਸਾਰੀ ਫਾਈਲ ਬਣਾਈ ਬੈਠਾਈ ਬਾਈ ਅੱਛਾ ਕੋਈ ਐਵੇਂ ਜੀ ਕਿਤਾਈ ਕਿਸੇ ਨਾਲ ਲਾਗ ਡਾਟ ਨਹੀਂ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਪਹਿਲਾਂ ਕੋਈ ਗੱਲਬਾਤ ਹੋਈ ਨਾ ਨਾ ਜੀ ਬਾਈ ਕਿਤੇ ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਏ 4 ਸਾਲ ਹੋ ਗਏ ਜੀ 4 ਸਾਲ ਹੋ ਗਏ ਸੀ ਹਾਂਜੀ ਤੇ ਹੁਣ ਬੱਚੀ ਬੱਚੀ ਡੈੱਡ ਕਰਤੀ ਬਾਈ ਮਰ ਗਈ ਬਾਈ ਅੱਛਾ 1.5 ਸਾਲ ਦੀ ਸੀਗੀ ਪਹਿਲਾਂ ਕੋਈ ਤਾਂ ਕਿਹਾ ਤੁਹਾਨੂੰ ਕਿਹਾ ਨਾ ਬਾਈ ਕੋਈ ਵੀ ਨਹੀਂ ਕਿਸੇ ਦੇ ਮੱਥੇ ਹੀ ਨਹੀਂ ਲੱਗੇ ਜੇ ਮੱਥਾ ਉਸ ਦੇ ਤਾਂ ਦਵੇ ਜੇ ਕੋਈ ਦੇ ਮੱਥੇ ਲੱਗੀ ਹੈ ਅੱਛਾ ਤੁਸੀਂ ਇੱਕੋ ਪਿੰਡ ਚ ਮੈਰਿਜ ਕਰਾਈ ਸੀ ਹਾਂਜੀ ਬਾਈ अच्छा कोई कास्तदार वाला ਸੀ ਜਾਂ ਕੀ ਸੀਗਾ ਕੋਈ ਵੀ ਨਹੀਂ ਸੀ ਕੋਈ ਗੱਲ ਬਾਤ ਹੀ ਨਹੀਂ ਸੀ ਬਾਈ ਇਹ ਫਿਰ 4 ਸਾਲ ਬਾਅਦ ਇਹ ਹਾਲਾਤ ਕਿਉਂ ਬਣੇ ਬਾਈ ਸਾਨੂੰ ਤਾਂ ਆਪਣੀ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਕਿੱਦਾਂ ਜਿੱਥੇ ਇਹਨਾਂ ਦਾ ਮਾੜਾ ਕਿਉਂ ਆ ਗਿਆ ਹਾਂਜੀ ਸਰ ਜੋ ਵਿਰਕਲਾ ਮਰਡਰ ਹੋਇਆ ਜੀ ਉਹਦੇ ਬਾਰੇ ਕੀ ਜਾਣਕਾਰੀ ਹੈ ਸਰ ਤੁਹਾਡੀ ਇਸ ਤਰ੍ਹਾਂ ਜੀ ਸਾਨੂੰ ਹੁਣੇ ਹੀ ਥੋੜਾ ਤੇ ਪਹਿਲਾਂ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਮਰਡਰ ਕਰਤਾ ਪਿੰਡ ਵਿਰਕਲਾ ਖਾਣਾ सदर ਬਟੰਡਾ ਦੇ ਜਿਹੜਾ ਪਿੰਡ ਪੈਂਦਾ ਹੈਗਾ सदर ਦੇ ਵਿੱਚ ਤਾ ਜਿਹੜੀ ਅਸੀਂ ਮੌਕੇ ਤੇ ਪਹੁੰਚੇ ਆ ਤੇ ਇੱਥੋਂ ਪਤਾ ਲੱਗਿਆ ਵੀ ਇੱਕ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕਲਾਂ ਇਹਦੀ ਲੜਕੀ ਜਸਮਨ ਕੌਰ ਨੇ ਕਰੀਬ 5-6 ਸਾਲ ਪਹਿਲਾਂ ਆਪਣੇ ਪਿੰਡ ਦੇ ਹੀ ਮੁੰਡੇ ਰਵੀ ਸ਼ਰਮਾ ਪੁੱਤਰ ਉਹਦੇ ਭਾਂ ਵਾਸੀ ਵਿਰਕਲਾਂ ਦੇ ਨਾਲ ਜਿਹੜਾ ਹੈਗਾ ਉਹ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹਨਾਂ ਨੇ ਲਵ ਮੈਰਿਜ ਕਰਵਾਈ ਸੀਗੀ ਤਾਂ ਅੱਜ ਜਿਹੜਾ ਹੈ ਬੱਸ ਸਟੇ ਤੇ ਖੜੀ ਉਹ ਲੜਕੀ ਤੇ ਆਪਦੇ 4 ਸਾਲ ਦੇ ਬੱਚੇ ਨਾਲ ਖੜੀ ਵੇਟ ਕਰ ਰਹੀ ਸੀਗੇ ਤਾ ਉਹ ਜਿਹੜਾ ਹੈਗਾ ਇਹਦਾ ਬਾਪ ਹਥਿਆਰ ਲੈ ਕੇ ਆਇਆ ਤੇ ਉਹਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਸਿਰ 'ਚ ਸੱਟ ਮਾਰ ਕੇ ਮਰਡਰ ਕਰ ਦਿੱਤਾ ਤੇ ਉਹਦੇ ਜਿਹੜੇ ਨਾਲ ਬੱਚੀ ਹੈ ਉਹਦੇ ਵੀ ਸੱਟਾਂ ਨੇ ਉਹਨੂੰ ਅਸੀਂ ਦਾਖਲ ਕਰਾਤਾ ਹੈ ਹਸਪਤਾਲ ਤੇ ਜਿਹੜੀ ਵੀ ਕਾਨੂੰਨ ਦੇ ਮੁਤਾਬਕ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰਕੇ ਕਾਨੂੰਨਨ ਜਿਹੜੀ ਜਿਹੜੀ ਕਾਰਵਾਈ ਹੈਗੀ ਆ ਉਹ ਜਲਦੀ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਅਮਲ ਵਿੱਚ ਧਿਆਨ ਦੀ ਜਾ ਰਹੀ ਹੈ